ਜੀ ਅੱਜ ਆਪਾਂ ਬਾਈ ਕੋਲੇ ਆਏ ਆ, ਬੂਟੇ ਕੋਲੇ ਜੀ। ਇਹਨਾਂ ਦੇ ਘੋੜਿਆਂ ਦੇ ਸਫ਼ਰ ਬਾਰੇ ਤੇ ਕੁਝ ਘੋੜਿਆਂ ਬਾਰੇ ਰੌਚਕ ਗੱਲਾਂ ਬਾਈ ਜੀ ਤੋਂ ਜਾਣਕਾਰੀ ਲੈਣੀ ਹੈ।
ਜੰਟਾ ਵੀ ਆ ਗਿਆ। ਉਸ ਨੂੰ ਆਖਿਆ ਸੀ ਆ ਜਾ।
ਤੇ ਪਿੰਡ ਆਏ ਆਪਾਂ ਗੋਬਿੰਦਪੁਰਾ ਵਿਖੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਹੋਰ ਮਾਣਾ ਜੀ ਠੀਕ ਠਾਕ?
ਵਧੀਆ ਜੀ।
ਬਹੁਤ ਮਿਹਰਬਾਨੀ ਜਿਹੜਾ ਇੱਥੇ ਆ ਗਏ।
ਤੇ ਬਾਈ ਜੀ ਸਭ ਤੋਂ ਪਹਿਲਾਂ ਤਾਂ ਆਪਣਾ ਐਡਰੈਸ ਦੱਸਿਓ ਜੀ।
ਐਡਰੈਸ ਹੈਗਾ, ਮੇਰਾ ਨਾਮ ਬੂਟਾ ਸਿੰਘ, ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਥਾਣਾ।
ਹਾਂਜੀ ਹਾਂਜੀ, ਠੀਕ ਹੈ ਜੀ। ਇੱਕ ਬਾਈ ਜੀ ਬਾਰੇ ਆਪਣੇ ਸਰੋਤਿਆਂ ਨੂੰ ਦੱਸਦੇ ਆ
ਉਰੇ ਆ ਜਾ।
ਵੀ
ਹਾਂ, ਕੁਰਸੀ ਲਿਆ।
ਘੋੜਿਆਂ ਦੀ ਦੁਨੀਆ ਵਿੱਚ ਕੋਈ ਇਹੋ ਜਿਹਾ ਬੰਦਾ ਹੋਊ ਜਿਹੜਾ ਬਾਈ ਜੀ ਬਾਰੇ ਨਹੀਂ ਜਾਣਦਾ ਕਿ ਬਾਈ ਜੀ ਕੋਲੇ ਅਨੇਕਾਂ ਹੀ ਘੋੜੇ ਘੋੜੀਆਂ, ਜ਼ਿਆਦਾਤਰ ਬਾਈ ਵੀ ਘੋੜਿਆਂ ਦੇ ਸ਼ੌਕੀਨ ਵੱਧ ਹੈਗੇ। ਤੇ ਬਾਈ ਜੀ ਆਪਣੇ ਬਾਰੇ ਦੱਸਿਓ ਵੀ ਤੁਹਾਨੂੰ ਇਹ ਸ਼ੌਂਕ ਘੋੜੀਆਂ ਦਾ ਵੀ ਕਿੰਨਾ ਕੁ ਟਾਈਮ ਹੋ ਗਿਆ, ਕਿੰਨਾ ਕੁ ਪੁਰਾਣਾ ਸ਼ੌਂਕ ਹੈ ਜੀ?
ਪੁਰਾਣਾ 30 ਸਾਲ ਪਹਿਲਾਂ ਪੁਰਾਣਾ। ਮੈਂ 19 ਸਾਲ ਦਾ ਸੀ ਜਦੋਂ ਇਸ ਕੰਮ 'ਚ ਪੈ ਗਿਆ ਸੀਗਾ।
ਅੱਛਾ
ਛੋਟਾ ਜਿਹਾ ਸੀਗਾ, ਮੇਰੇ ਭਾਈ ਨੂੰ ਸ਼ੌਂਕ ਸੀ।
ਠੀਕ,
ਮੇਰੇ ਭਾਈ ਤੋਂ ਬਸ ਬਾਅਦ ਜਦੋਂ ਉਹਨੇ ਘੋੜੀ ਲਿਆਂਦੀ, ਉਦੋਂ ਬਾਅਦ ਫਿਰ ਮੈਨੂੰ ਇੱਥੇ ਸਾਡੇ ਪਿੰਡ ਘੋੜੀ ਸੀਗੀ ਇੱਕ ਪੱਡੂਆਂ ਕੋਲੇ, ਚਿੱਟੀ ਘੋੜੀ ਸੀ, ਬਹੁਤ ਤੁਰਦੀ ਸੀ, ਨਾਮੀ ਘੋੜੀ ਸੀਗੀ, ਆਲ ਇੰਡੀਆ ਜਿੱਤੀ ਵੀ ਘੋੜੀ ਸੀ।
ਅੱਛਾ ਜੀ।
ਉਸ ਘੋੜੀ ਤੋਂ <clears throat> ਬਾਅਦ ਬਸ ਇੱਕ ਦੋ ਕੁਛ ਬਹਿਬਲ ਵਾਲਿਆਂ ਤੋਂ, ਬਾਈ ਸਰਜੀਤ ਕਿਆਂ ਤੋਂ ਲਿਆਂਦੀਆਂ, ਉੱਥੋਂ ਅਸੀਂ ਸ਼ੁਰੂ ਕੀਤਾ। ਉੱਥੋਂ ਸ਼ੁਰੂ ਕਰਕੇ ਤੇ ਫਿਰ ਹੌਲੀ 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 ਵੱਧਦੇ ਗਏ, ਅੱਜ ਫਿਰ ਇਸ ਕੰਮ ਤੇ ਅਸੀਂ ਪਹੁੰਚ ਗਏ। ਤੇ
ਚਲੋ ਜੀ, ਆਪਣੇ ਸਰੋਤਿਆਂ ਨੂੰ ਦੱਸਣਾ ਚਾਹੁੰਦੇ ਆ ਜਿਸ ਮੁਕਾਮ ਤੇ ਬਾਈ ਜੀ ਬੈਠੇ ਆ, ਇਹ ਮੁਕਾਮ ਵੀ ਹਰ ਕੋਈ ਪ੍ਰਮਾਤਮਾ ਵੀ ਹਰ ਇੱਕ ਬੰਦੇ ਨੂੰ ਇਹ ਮੁਕਾਮ ਤੇ ਪਹੁੰਚਾਵੇ, ਬਖਸ਼ੇ।
ਬਖਸ਼ੀ। ਬਿਲਕੁਲ।
ਤੇ ਬਾਈ ਜੀ ਹੁਣ ਆਪਣੇ ਕੋਲੇ ਕਿੰਨੇ ਕੁ ਜਾਨਵਰ ਹੈ ਜੀ ਇਸ ਵਕਤ ਫਾਰਮ ਤੇ?
ਹੁਣ ਇਸ ਟਾਈਮ ਆਪਣੇ ਕੋਲੇ ਹੈਗੇ ਆ 10 ਕੁ ਜਾਨਵਰ, ਕਿਤੇ ਵੱਧ ਵੀ ਜਾਂਦੇ ਆ, ਕਿਤੇ 15 ਵੀ ਹੋ ਜਾਂਦੇ ਆ, ਕਿਤੇ 8 ਵੀ ਰਹਿ ਜਾਂਦੇ ਆ। ਬਾਕੀ ਜ਼ਿਆਦਾ ਆਪਣੇ ਕੋਲੇ ਘੋੜੇ ਹੀ ਆ, ਘੋੜੀਆਂ ਘੱਟ ਆ।
ਤੇ ਇੱਕ ਆਪਣੇ ਕੋਲੇ ਜੀ ਕਾਲੇ ਕਾਂਟੇ ਦਾ ਸਾਹਣ ਘੋੜਾ ਜੀ ਤੇ ਇੱਕ ਦੇਵਰਾਜ ਦਾ ਵੀ ਸਾਹਣ ਹੈ ਜੀ, ਤੇ ਇਹਨਾਂ ਬਾਰੇ ਜਾਣਕਾਰੀ ਦੱਸੋ ਜੀ।
ਕਾਲੇ ਕਾਂਟੇ ਦਾ ਤਾਂ ਬਸ਼ੇਰਾ ਅਸੀਂ ਲਿਆ ਸੀਗਾ, ਬਾਈ ਗੁਰਮੇਲ ਕੋਲੋਂ ਆਇਆ ਸੀਗਾ, ਰਾਜੇ ਭੀਟੀ ਵਾਲੇ ਕੋਲੇ, ਉਹ ਤੋਂ ਲਿਆ ਸੀਗਾ। ਹੁਣ ਅਸੀਂ ਬਸ ਉਹਦੀ ਸਟੱਡ ਸਰਵਿਸ ਉਹਦੀ ਓਪਨ ਹੈ। ਬੱਚੇ ਬੁੱਚੇ ਉਹਦੇ ਬਹੁਤ ਜ਼ਿਆਦਾ ਚੰਗੇ ਆਏ ਆ, ਬਹੁਤ ਜ਼ਿਆਦਾ ਚੰਗੇ ਆਏ ਆ।
ਹਾਂ, ਬਹੁਤ ਚੰਗੇ ਆਏ ਜੀ ਆਪਣੇ ਏਰੀਏ 'ਚ।
ਪੱਕੀ ਸਿਰੇ ਉਹਦੇ ਜਿੰਨੀ ਉਹਦੀ ਮਾਂ ਸ਼ਾਮਾ ਘੋੜੀ ਸੀਗੀ, ਅਰਸ਼ਵਰਧਨ ਦੀ ਹੈ ਉਹ, ਤੇ ਬਹੁਤ ਚੰਗੀ ਘੋੜੀ ਸੀ।
ਹਾਂਜੀ,
ਉਹ ਵੀ ਬਾਈ ਗੁਰਮੇਲ ਕੋਲੇ ਸੀ, ਉਦੋਂ ਗਾਹਾਂ ਭੱਠਲ ਕੋਲੇ ਵਗ ਗਈ ਸੀਗੀ ਉਹ। ਤੇ ਹੁਣ ਇੱਕ ਘੋੜਾ ਆਪਣੇ ਕੋਲੇ ਹੈਗਾ ਦੇਵਰਾਜ ਰਣੀਏ ਦਾ ਦੇਵਦਾਸ, ਦੇਵਦਾਸ ਘੋੜਾ ਉਹ, ਉਹਦੀ ਮਾਂ ਹੈਗੀ ਆ ਬਾਦਲਾਂ ਕੋਲੇ ਮੋਮਲ ਘੋੜੀ, ਮੋਮਲ ਘੋੜੀ ਦਾ ਬੱਚਾ।
ਅੱਛਾ ਜੀ, ਠੀਕ ਹੈ ਜੀ।
ਉਹ ਵੀ ਹੋ ਗਿਆ 3 3.5 ਸਾਲ ਦਾ, ਬਹੁਤ ਚੰਗਾ ਮੱਥੇ ਪਟਾ ਗਾ।
ਠੀਕ ਹੈ।
ਇੱਕ ਵਿਸ਼ੇਰਾ ਹੈਗਾ ਆਪਣੇ ਕੋਲੇ ਦੇਵਰਾਜ ਦਾ, ਦੇਵ ਦਿਲਬਾਗ ਦਾ, ਦਿਲਬਾਗ ਰਣੀਏ ਵਾਲੇ ਦਾ, ਕਾਲਾ, ਦੋ ਪੈਰ ਚਿੱਟੇ, ਮੱਥੇ ਫੁੱਲ ਹੈ।
ਹਾਂਜੀ।
ਉਹ ਅੰਗਰੇਜ਼ ਨਾਮ ਆ, ਅੰਗਰੇਜ਼, ਅੰਗਰੇਜ਼ ਨਾਮ ਆ ਉਹਦਾ।
ਅੱਛਾ ਜੀ।
ਉਹਦੀ ਮਾਂ ਬਾਈ ਨੂੰ ਮੈਂ ਤੁਹਾਨੂੰ ਕਨਫਰਮ ਕਰਕੇ ਦੱਸਦਾ।
ਤੇ ਇੱਕ ਬਾਈ ਜੀ ਆਪਣੇ ਕੋਲੇ ਜਿਹੜੇ ਬਰੀਡਿੰਗ ਵਾਲੇ ਘੋੜੇ ਆ, ਜਿਵੇਂ ਕਾਲੇ ਕੰਟੇ ਦਾ ਜੀ, ਕਿਉਂ ਵੀ ਸਰੋਤਿਆਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਇਹ ਦੁਬਾਰੇ ਦੱਸੋ ਵੀ ਇਹ ਆਪਣਾ ਕਿੱਥੋਂ ਆਇਆ ਜੀ?
ਹਾਂਜੀ ਹਾਂਜੀ ਹਾਂਜੀ
ਜੀ ਜਿਹੜੇ ਗੁਰਮੇਲ ਅੰਕਲ ਜੀ ਸੂਰਜ ਘੋੜੇ ਵਾਲੇ ਆ, ਉਹਨਾਂ ਦੇ ਘਰੇ ਦੀ ਪੈਦਾਇਸ਼ ਹੈ ਜੀ ਇਹਦੀ?
ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਘਰੋਂ ਆਇਆ ਸੀਗਾ।
ਹਾਂ, ਤੇ ਇਹ ਨਾ ਸਰੋਤਿਆਂ ਨੂੰ ਮਾੜਾ ਜਿਹਾ ਵਿਸਤਾਰ ਸਹਿਤ ਦੱਸੋ ਜੀ।
ਹਾਂ, ਇਹ ਨਾ ਜਿਹੜਾ ਘੋੜਾ ਸੀਗਾ ਇਹ ਗੁਰਮੇਲ ਕੋਲੇ ਸੀਗਾ, ਮਿਆਲਾਂ ਵਾਲੇ ਕੋਲੇ, ਬਾਈ ਜੀ ਕੋਲੇ।
ਹਾਂਜੀ।
ਉਦੋਂ ਬਾਅਦ ਇਹ ਭੀਟੀ ਵਾਲੇ ਵਾਲੇ ਰਾਜੇ ਕੋਲੇ ਚਲਿਆ ਗਿਆ ਸੀ, ਛੋਟਾ ਹੀ ਸੀ ਉਦੋਂ।
ਠੀਕ ਹੈ ਜੀ।
ਉਦੋਂ ਬਾਅਦ ਫਿਰ ਭੀਟੀ ਵਾਲੇ ਵਾਲੇ ਰਾਜੇ ਤੋਂ ਅਸੀਂ ਇਹ ਲਿਆਂਦੇ ਸੀ। ਉੱਥੋਂ ਫਿਰ ਅਸੀਂ ਆ ਕੇ ਫਿਰ ਅਸੀਂ ਪਾਲ ਲਿਆ ਸੀ, ਤਕੜਾ ਕਰ ਲਿਆ।
ਠੀਕ ਹੈ।
ਹੁਣ ਤਾਂ ਇਹ 5-6 ਸਾਲ ਦਾ ਹੋ ਗਿਆ। ਚੰਗੀ ਬਰੀਡਿੰਗ ਕਰੀ ਇਹਨੇ, ਬਹੁਤ ਵਧੀਆ, ਬਹੁਤ ਚੰਗੇ ਬੱਚੇ ਆਏ ਆ ਇਹਦੇ।
ਆਪਣੇ ਏਰੀਏ 'ਚ ਬਹੁਤ ਚੰਗੇ ਆ, ਮੈਂ ਮਨਪ੍ਰੀਤ ਕੋਲੇ ਬਸ਼ੇਰੀ ਦੇਖੀ ਹੈ ਜੀ, ਸ਼ੋਅ ਕੁਆਲਿਟੀ ਦੀ।
ਹਾਂਜੀ ਹਾਂਜੀ। ਹੁਣ ਦੋ ਹੋਰ ਬੱਚੀਆਂ ਬਹੁਤ ਜ਼ਿਆਦਾ ਚੰਗੀਆਂ ਆਈਆਂ ਪਟੇ ਵਾਲੀਆਂ।
ਤੇ ਇੱਕ ਆਪਣੇ ਭਲਵਾਨ ਕੋਲੇ ਕੋਟ ਗੁਰੂ ਜੀ,
ਬਾਕੀ ਕਾਲੀਆਂ ਘੋੜੀਆਂ ਤੇ ਵੀ, ਫੁੱਲ ਵਾਲੀਆਂ ਤੇ ਵੀ ਪਟਾ ਹੀ ਸੂੰਦਾ ਹੈ।
ਇੱਕ ਜੀ ਕੋਟ ਗੁਰੂ ਭਲਵਾਨ ਕੋਲੇ ਬੱਚੀ ਆ ਬਹੁਤ ਚੰਗੀ ਜੀ ਇਹਦੀ ਸ਼ੋਅ ਕੁਆਲਿਟੀ ਦੀ, ਵੀ ਦਰਮਾਨੀਆਂ ਘੋੜੀਆਂ ਦੇ ਚੰਗੇ ਬੱਚੇ ਆਏ।
ਹਾਂਜੀ, ਤੈਨੂੰ ਹੋਰ ਵੀ ਹਾਂਜੀ ਹਾਂਜੀ ਹਾਂਜੀ, ਬਸ।
ਤੇ ਇੱਕ ਜਿਹੜਾ ਦੂਜਾ ਸਾਹਣ ਹੈ ਜੀ ਆਪਣੇ ਕੋਲੇ ਮੱਥੇ ਪੱਟੇ ਵਾਲਾ ਦੇਵਰਾਜ ਦਾ, ਉਹਦੇ ਬਾਰੇ ਵੀ ਦੁਬਾਰੇ ਦੱਸੋ।
ਉਹ ਹੈਗਾ ਦੇਵਰਾਜ ਦਾ ਦੇਵਦਾਸ ਘੋੜਾ। ਉਹ ਹੈਗਾ ਮੋਮਲ ਘੋੜੀ ਆ, ਉਹਦੀ ਮਾਂ ਬਾਦਲਾਂ ਕੋਲੇ ਆ, ਬਹੁਤ ਚੰਗੀ ਮਾਂ।
ਅੱਛਾ ਜੀ, ਬਾਦਲ ਸਟੱਡ ਫਾਰਮ ਤੇ
ਹਾਂ, ਬਾਦਲ ਸਟੱਡ ਫਾਰਮ ਤੇ ਉਹ ਹੈਗੀ ਆ ਤੇ ਬਹੁਤ ਹੀ ਚੰਗੀ ਇਹਦੀ ਮਾਂ ਤੇ ਬਹੁਤ ਹੀ ਚੰਗਾ ਇਹ ਘੋੜਾ।
ਉਹਨਾਂ ਕੋਲੇ ਕਲੈਕਸ਼ਨ ਬਹੁਤ ਵਧੀਆ ਜੀ। ਅੱਛਾ ਜੀ, ਉਹਦੇ ਵੀ ਮੈਂ ਰਿਜ਼ਲਟ ਦੇਖ ਕੇ ਆਇਆ ਜੀ, ਵੀ ਬਹੁਤ ਚੰਗੇ ਰਿਜ਼ਲਟ ਆਏ ਆ ਜੀ ਉਹ ਘੋੜੇ ਦੇ ਵੀ।
ਹਾਂਜੀ, ਉਹਦੇ ਵੀ ਦੋ ਤਿੰਨ ਚੰਗੇ ਬੱਚੇ ਆ ਗਏ ਤੇ ਹਜੇ ਥੋੜੀਆਂ ਘੋੜੀਆਂ ਤੇ ਛੱਡਿਆ। ਇੱਕ ਹਜੇ ਹੁਣ ਆਪਣੇ ਕੋਲੇ ਹੈਗਾ ਦਿਲਬਾਗ ਦਾ, ਉਹ ਹਜੇ ਛੱਡਿਆ ਨਹੀਂ, ਇੱਕ ਦੋ ਘੋੜੀਆਂ ਤੇ ਬਸ ਓਪਨ ਕਰਾਂਗੇ।
ਹਾਂਜੀ। ਤੇ ਦਿਲਬਾਗ ਵਾਲੇ ਦੀ ਡਿਟੇਲ ਦੱਸੋ ਜੀ ਮਾੜਾ ਜਿਹਾ।
ਉਹਦੀ ਡਿਟੇਲ ਆ, ਉਹ ਬਾਈ ਉਧਰੋਂ ਆਇਆਗਾ ਰਾਜਸਥਾਨ ਚੋਂ।
ਹਾਂਜੀ।
ਰਾਜਸਥਾਨ ਚੋਂ ਉਹਦੀ ਮਾਂ ਹੈਗੀ ਆ, ਮੇਰੇ ਇੰਨਾ ਦਿਮਾਗ 'ਚ ਨਹੀਂ।
ਇਹ ਜੀ ਐਗਰੀ ਘੋੜੇ, ਐਗਰੀ ਘੋੜੇ।
ਐਗਰੀ, ਹਾਂ, ਐਗਰੀ ਘੋੜੀ ਨੀਲੇ ਰੰਗ ਦੀ।
ਇੱਕ ਜੀ ਆਪਣੇ ਕੋਲੇ ਨੁਕਰਾ ਬਸ਼ੇਰਾ ਜੀ ਬਹੁਤ ਚੰਗਾ ਜੀ, ਇਹਦੀ ਡਿਟੇਲ ਦੱਸੋ ਜੀ ਮਾੜਾ ਜਿਹਾ।
ਹਾਂਜੀ, ਇਹ ਡਿਟੇਲ ਹੈਗਾ, ਇਹ ਨੂਰੇ ਦਾ ਪੋਤਾ ਜੀ।
ਹਾਂਜੀ।
ਬਾਈ ਸਿਮਰਨ ਕੋਲੇ ਘੋੜਾ ਆਇਆ ਜੈਤੋ ਨੂਰ ਸ਼ਾਨ।
ਹਾਂ, ਬਹੁਤ ਮਜ਼ਬੂਤ ਘੋੜਾ ਜੀ।
ਹਾਂਜੀ, ਬਹੁਤ ਚੰਗਾ ਘੋੜਾ ਗਾ, ਵੀਰ ਸੇਖੋਂ ਤੋਂ ਆਇਆ ਵਾ। ਉਸ ਘੋੜੇ ਦਾ ਬੱਚਾ ਇਹ, 17 ਮਹੀਨੇ ਉਮਰ ਹੈ ਇਹਦੀ, ਹਾਈਟ ਇਹਦੀ 63 ਪਲੱਸ ਆ ਤੇ ਸਾਰਾ ਸਪੌਟਲੈਸ ਆ, ਬਹੁਤ ਹੀ ਸੁੰਦਰ ਬੱਚਾ ਹੈਗਾ।
ਅੱਛਾ ਜੀ।
ਠੀਕ ਹੈ। ਤੇ ਇੱਕ ਆਪਣੇ ਕੋਲੇ ਬਸ਼ੇਰੀ ਹੈ ਜੀ ਦੇਵਸ਼ਾਨ ਦੀ ਜੀ, ਉਹਦੇ ਬਾਰੇ ਵੀ ਦੱਸਿਓ ਜੀ।
ਹਾਂਜੀ, ਉਹ ਦੇਵਸ਼ਾਨ ਦੀ ਹੈਗੀ ਆ, ਉਹਦੀ ਮਾਂ ਹੈਗੀ ਆ ਰਾਂਝੇ ਘੋੜੇ ਦੀ, ਤੇ ਆਪ ਉਹ ਦੇਵਸ਼ਾਨ ਦੀ ਬੱਚੀ ਆ। ਬਹੁਤ ਹੀ ਉਹਦਾ ਕੱਦ ਆ ਤੇ 3 ਸਾਲ ਦੀ ਹੋ ਗਈ ਆ, ਕੱਦ ਉਹਦਾ 67 ਇੰਚ ਹੋਊਗਾ ਜੀ ਹੁਣ।
ਇੱਕ ਆਪਣੇ ਸਰੋਤਿਆਂ ਨੂੰ ਦੱਸਣਾ ਚਾਹੁੰਦੇ ਆ, ਜੋ ਬਾਈ ਸਿਮਰੇ ਕੋਲੇ ਦੇਵਸ਼ਾਨ ਘੋੜਾ ਸੀਗਾ, ਉਹਨੇ ਰਿਕਾਰਡ ਤੋੜ ਵੀ ਬੱਚੇ ਪੈਦਾ ਕੀਤੇ ਹੈ, ਪਰ ਉਹ ਵੀ ਬਹੁਤ ਹੀ ਘੱਟ ਸਮਾਂ ਰਿਹਾ ਜੀ।
ਹਾਂਜੀ, ਬਹੁਤ ਹੀ ਜ਼ਿਆਦਾ ਚੰਗਾ ਘੋੜਾ ਸੀਗਾ। ਉਸ ਦਾ ਘਾਟਾ ਉਹਨੂੰ ਤਾਂ ਬਾਈ ਨੂੰ ਪੈਣਾ ਹੀ ਪੈਣਾ, ਸਾਡੇ ਵਰਗਿਆਂ ਨੂੰ, ਹੋਰ ਪਾਸੇ ਵਾਲੇ ਭਰਾਵਾਂ ਨੂੰ ਵੀ ਬਹੁਤ ਜ਼ਿਆਦਾ ਘਾਟਾ ਪਿਆ, ਬਹੁਤ ਹੀ ਜ਼ਿਆਦਾ, ਬਹੁਤ ਘਾਟਾ ਪਿਆ।
ਹਾਂ, ਘੋੜੀ ਵਾਲੇ ਬੰਦਿਆਂ ਨੂੰ ਬਹੁਤ ਘਾਟਾ ਪਿਆ ਜੀ।
ਬਹੁਤ ਹੀ ਚੰਗਾ ਘੋੜਾ ਸੀਗਾ, ਬਹੁਤ ਹੀ ਨਾਮ, ਹਾਂ ਬਹੁਤ ਚੰਗਾ ਸੂਇਆ, ਬਹੁਤ ਚੰਗੇ ਬੱਚੇ ਆਏ ਆ ਤੇ ਬਹੁਤ ਹੀ ਸੁੰਦਰ ਤੇ ਲੰਮਾ ਲੰਮਾ ਤੇ ਬਹੁਤ ਹੀ ਚੰਗਾ ਘੋੜਾ ਸੀਗਾ।
ਚੰਬੀਆਂ ਘੋੜੀਆਂ ਤੇ ਵੀ ਚੰਗਾ ਸੂਇਆ ਜੀ। ਤੇ ਬਾਈ ਨੇ ਹੁਣ ਲਿਆਂਦਾ ਬਹੁਤ ਚੰਗਾ ਘੋੜਾ ਜੀ।
ਜਿਹੜਾ ਹੁਣ ਬਾਈ ਨੇ ਨੂਰਸ਼ਾਨ ਘੋੜਾ ਲਿਆਂਦਾ, ਉਹ ਵੀ ਬਹੁਤ ਜ਼ਿਆਦਾ ਚੰਗਾ ਤੇ ਬਹੁਤ ਹੀ ਸੋਹਣੇ ਤੇ ਸੁੰਦਰ ਬੱਚੇ ਉਹਦੇ ਆਉਂਦੇ ਆ, ਸਭ ਤੋਂ ਸੁੰਦਰ ਬੱਚੇ ਉਹਦੇ ਬਹੁਤ ਜ਼ਿਆਦੇ ਨੇ ਤੇ ਉਹ ਵੀ ਬਹੁਤ ਸੋਹਣਾ ਘੋੜਾ।
ਠੀਕ ਹੈ ਜੀ। ਚਲੋ ਆਉਣ ਵਾਲੇ ਟਾਈਮ 'ਚ ਸਰੋਤਿਆਂ ਨੂੰ ਦੱਸਦੇ ਆ ਵੀ ਆਪਾਂ ਉਹਦੀ ਵੀ ਵੀਡੀਓ ਕਰਾਂਗੇ ਜੀ।
ਹਾਂਜੀ, ਨਹੀਂ ਨਹੀਂ, ਬਹੁਤ ਚੰਗਾ, ਬਹੁਤ ਚੰਗਾ, ਬਹੁਤ ਹੀ ਚੰਗਾ।
ਬਹੁਤ ਚੰਗਾ ਘੋੜਾ ਜੀ, ਮੈਂ ਦੇਖ
ਕੋਲੇ ਰਿਜ਼ਲਟ ਉਹਦੇ ਸਾਡੇ ਕੋਲੇ ਹੀ ਖੜੇ ਆ। ਦੋ ਬੱਚੇ ਤਾਂ ਇੱਥੇ ਮੇਰੇ ਕੋਲੇ ਸੀਗੇ ਉਹਦੇ, ਇੱਕ ਛੋਟਾ ਸੀ ਬੱਚਾ, ਉਹ ਵੀ ਬਹੁਤ ਸੁੰਦਰ ਸੀ, ਇੱਕ ਆਹ ਵੱਡਾ ਤਾਂ ਤੁਹਾਨੂੰ ਤੁਸੀਂ ਦੇਖ ਹੀ ਲਿਆ ਸਾਰਿਆਂ ਨੇ। ਹਾਂ
ਤੇ ਇੱਕ ਬਾਈ ਜੀ ਆਪਣੇ ਬਾਰੇ ਦੱਸੋ ਵੀ ਘੋੜੀਆਂ 'ਚ ਤੁਹਾਨੂੰ ਲੰਮਾ ਟਾਈਮ ਹੋ ਗਿਆ, ਵੀ ਜਿਹੜਾ ਅੱਜ ਕੱਲ੍ਹ ਦੌਰ ਚੱਲ ਰਿਹਾ ਤੇ ਉਦੋਂ ਸਟਾਰਟਿੰਗ ਵੇਲੇ ਦਾ ਦੌਰ ਸੀਗਾ ਵੀ ਬਰੀਡਿੰਗ ਦਾ ਕੰਮ ਹੈ ਜੀ ਜਿਹੜਾ, ਉਹਦੇ ਬਾਰੇ ਜ਼ਰੂਰ ਦੱਸਿਓ ਜੀ।
ਹਾਂਜੀ, ਬਰੀਡਿੰਗ ਦਾ ਕੰਮ ਆਇਆ ਵੇਖ ਮਣ, ਜੋ ਕੰਮ ਕਿਸੇ ਨੇ ਵੀ ਕਰਨਾ, ਮੈਂ ਤਾਂ ਇਹੀ ਕਹਿਣਾਗਾ ਬਰੀਡਿੰਗ ਤੇ ਕਰਨਾ ਤਾਂ ਵਧੀਆ ਆਪਦੀਆਂ ਪਹਿਲਾਂ ਜੇ ਕੋਈ ਨਵੇਂ ਬੰਦੇ ਨੇ ਵੀ ਸ਼ੁਰੂ ਕਰਨਾ ਤਾਂ ਉਹ ਗੱਭਣ ਘੋੜੀ ਤੋਂ ਸ਼ੁਰੂ ਕਰੇ।
ਹਾਂਜੀ,
ਚੰਗੇ ਬੰਦਿਆਂ ਦੀ ਜਿਹੜੇ ਜਾਣਕਾਰ ਆ ਉਹਨਾਂ ਦੀ ਜਾਣਕਾਰੀ ਪਹਿਲਾਂ ਸਿੱਖ ਕੇ ਫਿਰ ਰਾਏ ਲੈ ਕੇ ਫਿਰ ਸ਼ੁਰੂ ਕਰੇ।
ਹਾਂ, ਰਾਏ ਲੈ ਕੇ।
ਇਕੱਲੇ ਦੇ ਇਕੱਲੇ ਫਿਰ ਕਈ ਵਾਰੀ ਉਹਦੇ 'ਚ ਮਾੜਾ ਮੋਟਾ ਲਾਉਂਸ ਪੈ ਜਾਂਦਾ ਉਹਨੂੰ ਤੇ, ਪਰ ਕੰਮ ਬਹੁਤ ਹੀ ਜ਼ਿਆਦਾ ਚੰਗਾ। ਜਿੰਨੇ ਨਵੇਂ ਮੁੰਡੇ ਆ ਹੋਰ ਆ ਜਿਹੜੇ ਕੋਈ ਕਰਨਾ ਚਾਹੁੰਦੇ ਆ ਤੇ ਲਾਹੇਵੰਦ ਧੰਦਾ ਇਹ ਬਹੁਤ ਹੀ ਜ਼ਿਆਦਾ ਵਧੀਆ ਤੇ ਸਾਈਡ ਬਿਜ਼ਨਸ ਆ ਤੇ ਬਹੁਤ ਹੀ ਚੰਗਾ। ਤੇ ਮੈਂ ਤਾਂ ਹਰੇਕ ਨੂੰ ਇਹੀ ਰਾਏ ਦੇਊਂਗਾ, ਹਰੇਕ ਭਰਾਵਾਂ ਨੂੰ, ਜਿਹੜੇ ਨਵੇਂ ਮੁੰਡੇ ਆ, ਨਵੀਂ ਜਨਰੇਸ਼ਨ ਆ, ਕੋਈ ਵੀਰ ਭਾਈ ਭਰਾ ਬਜ਼ੁਰਗ ਸਾਰਿਆਂ ਨੂੰ ਕਹਿਣਾ ਵੀ ਇਹ ਨਵੀਂ ਪੀੜ੍ਹੀ ਇਹੀ ਸ਼ੁਰੂ ਕਰਨ, ਗੱਭਣ ਘੋੜੀ ਤੋਂ ਸ਼ੁਰੂ ਕਰਨ, ਇੱਕ ਤੋਂ ਕਰ ਲੈਣ, ਦੋ ਤੋਂ ਕਰ ਲੈਣ।
ਇੱਕ ਬਾਈ ਜੀ
ਬੱਚੀ ਜੇ ਛੋਟੀ ਬੱਚੀ ਲੈਂਦਾ ਤਾਂ ਛੋਟੇ ਨਵੇਂ ਬੰਦੇ ਨੂੰ ਥੋੜ੍ਹਾ ਜਿਹਾ ਪ੍ਰੋਬਲਮ ਆਉਂਦੀ ਆ, 2-3 ਸਾਲ ਫੜੀ ਫਿਰਦਾ। ਗੱਭਣ ਘੋੜੀ ਦਾ ਐਂ ਆ ਵੀ ਉਹਨੂੰ ਆਮਦਨ ਹੋ ਜਾਂਦੀ ਆ, ਬੱਚਾ ਹੋ ਜਾਂਦਾ, ਫਿਰ ਉਹ ਲਾਲਚ ਲੱਗ ਜਾਂਦਾ, ਫਿਰ ਬਾਕੀ ਜਾਣਕਾਰੀ ਵੀ ਹੋ ਜਾਂਦੀ ਹੈ। ਇਹੀ ਮੈਂ ਤਾਂ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਕਰਦਾ।
ਇੱਕ ਸਰੋਤਿਆਂ ਨੂੰ ਦੱਸਣਾ ਚਾਹੁੰਦਾ, ਜਦੋਂ ਬਾਈ ਨਾਲ ਕੋਈ ਵੀ ਗੱਲ ਕਰਦੇ ਆ ਫੋਨ ਤੇ ਕਿਸੇ ਵੀ ਟਾਈਮ, ਤੇ ਬਾਈ ਇਹੀ ਕਹਿੰਦਾ ਹੁੰਦਾ ਵੀ ਬੇਸ਼ੱਕ ਵੀ ਰੋਕ ਕੇ ਲੈ ਲਓ, ਵੀ ਚੰਗੀ ਲਓ।
ਚੰਗੀ ਲਓ।
ਬਿਲਕੁਲ।
ਤੇ ਵੀ ਗੱਭਣ ਘੋੜੀ ਲੈਣੀ ਚਾਹੀਦੀ ਹੈ, ਬਹੁਤ ਵਧੀਆ ਰਾਏ ਆ ਬਾਈ ਜੀ।
ਹਾਂਜੀ।
ਤੇ ਬਾਈ ਜੀ, ਹੁਣ ਤੱਕ ਵੀ ਆਪਾਂ ਵੀ ਆਪਣੇ ਫਾਰਮ ਤੋਂ ਕਿੰਨੇ ਕੁ ਘੋੜੇ ਸੇਲ ਕਰ ਦਿੱਤੇ ਹੈ ਤਕਰੀਬਨ?
ਬਸ ਘੋੜੇ ਤਾਂ ਹੁਣ ਗਿਣਤੀ ਨਹੀਂ ਗੀ ਵੀ ਕਿੰਨੇ ਕਰਦੇ, ਕੋਈ ਗਿਣਤੀ ਨਹੀਂ।
ਹਾਂਜੀ।
ਕਿਉਂ ਐ ਨਾ, ਘੋੜੇ ਤਾਂ ਹੁਣ ਆਈ ਜਾਂਦੇ ਆ, ਜਾਈ ਜਾਂਦੇ ਆ, ਬਸ਼ੇਰੇ ਵੀ ਜ਼ਿਆਦਾ ਮੈਂ ਊਂ ਘੋੜੇ ਹੀ ਵੇਚੇ ਆ ਤੇ ਘੋੜਿਆਂ ਦਾ ਹੀ ਸ਼ੌਂਕ ਆ ਮੈਨੂੰ ਵੀ ਘੋੜੇ ਹੀ ਲੈ ਕੇ ਜ਼ਿਆਦਾ ਪਾਲੇ ਆ ਤੇ ਤਿਆਰ ਕਰਕੇ ਘੋੜੇ ਹੀ ਜ਼ਿਆਦਾ ਵੇਚਦਾ, ਬਸ਼ੇਰੇ ਘੋੜੇ ਜਾਂ ਕੋਈ ਬੱਚੀ।
ਘੋੜੇ ਘੋੜੇ ਦਾ ਬਾਈ ਆਪਾਂ ਗਿਣ ਕਿੰਨੇ ਕਰਦੇ
ਘੋੜੀਆਂ ਤਾਂ ਮੈਂ ਬਹੁਤ ਘੱਟ ਵੇਚੀਆਂ ਤੇ ਘੋੜੇ ਹੀ ਜ਼ਿਆਦਾ ਵੇਚੇ ਆ।
ਘੋੜੇ ਤਾਂ ਬਾਈ ਨੇ ਸੌਆਂ ਚ ਵੇਚਤੇ ਹੋਣਗੇ।
ਹਾਂ, ਇਹ ਤਾਂ ਸੌਆਂ 'ਚ ਹੀ ਵੇਚਦੇ ਆ।
ਤੇ ਇੱਕ ਸਰੋਤਿਆਂ ਨੂੰ ਹੋਰ ਛੋਟੀ ਜਿਹੀ ਗੱਲ ਦੱਸਣੀ ਚਾਹੁੰਦੀ ਹੈ, ਬਾਈ ਨੂੰ ਬੱਚਿਆਂ ਬਾਰੇ ਬੜੀ ਨੌਲੇਜ ਹੈ, ਵੀ ਇਹਨਾਂ ਨੂੰ ਪਤਾ ਲੱਗ ਜਾਂਦਾ, ਇਹਨਾਂ ਦੀ ਪਰਖ ਹੈ ਵੀ ਇਹ ਬੱਚਾ ਚੰਗਾ ਬਣੂਗਾ।
ਹਾਂਜੀ। ਉਹ ਫਿਰ ਮਾਣਾ ਸਿੰਘ ਕੰਮ ਹੋ ਗਏ ਸਾਨੂੰ ਹੁਣ 28-30 ਸਾਲ ਹੋ ਗਏ ਕਰਦਿਆਂ ਨੂੰ। ਕੋਈ ਵੀ ਕੰਮ ਆਪਾਂ ਕਰਦੇ ਹਾਂ, ਹੌਲੀ ਹੌਲੀ ਫਿਰ ਉਹਦੀ ਜਾਣਕਾਰੀ ਤਾਂ ਫਿਰ ਆਈ ਜਾਂਦੀ ਹੈ।
ਨਾਲ ਚ ਤਾਂ ਨਹੀਂ ਹੋਈ ਰਹੇ।
ਹਾਂਜੀ।
ਤੇ ਇੱਕ ਜੀ ਵੀ ਬਾਈ ਕੋਲੇ ਸੀਗਾ ਰਾਜੂ ਘੋੜਾ ਜੀ, ਜਦੋਂ ਅਸੀਂ ਛੋਟੇ ਹੁੰਦੇ ਵੀ ਸੁਣਦੇ ਵੀ ਘੋੜਿਆਂ 'ਚ ਆਏ ਆ, ਰਾਜੂ ਘੋੜੇ ਦਾ ਨਾਂ ਵੀ ਬਹੁਤ ਵੱਡਾ ਨਾਂ ਸੀਗਾ।
ਬਹੁਤ ਜ਼ਿਆਦਾ ਫੇਮਸ ਘੋੜਾ ਹੋਇਆ ਉਹ, ਬਹੁਤ ਹੀ ਜ਼ਿਆਦਾ।
ਹਾਂਜੀ।
ਹਰ ਕੋਨੇ ਤੇ ਉਹਦਾ ਨਾਂ ਸੀਗਾ। ਬਹੁਤ ਹੀ ਚੰਗਾ ਘੋੜਾ ਤੇ ਬਹੁਤ ਹੀ ਚੰਗੀ ਬਰੀਡਿੰਗ ਕਰੀ ਆ ਉਹਨੇ, ਬਹੁਤ ਹੀ ਚੰਗਾ ਘੋੜਾ ਸੀ।
ਤੇ ਅੱਜ ਵੀ ਆਪਾਂ ਬਾਪੂ ਜੀ ਕੋਲੇ ਬੈਠੇ ਆ, ਉਹਨਾਂ ਦੇ ਹੈਂਡਲਰ।
ਹਾਂਜੀ, ਇਹਨਾਂ ਨੇ ਸਾਂਭਿਆ ਸੀ, ਇਹਨਾਂ ਨੇ ਪਾਲਿਆ ਸੀ ਉਹ, ਤੇ ਬਹੁਤ ਹੀ ਜਵਾਕਾਂ ਵਾਂਗੂ ਇਹਨਾਂ ਨੇ ਕੇਅਰ ਕਰੀ ਸੀ ਉਹਦੀ ਤੇ ਬਹੁਤ ਹੀ ਜ਼ਿਆਦਾ ਪਾਲਿਆ, ਇਹਨਾਂ ਨੇ ਜ਼ਿਆਦਾ ਕੇਅਰ ਕਰੀ ਸੀ ਉਹਦੀ।
ਤੇ ਹਾਂਜੀ। ਤੇ ਸਪੈਸ਼ਲ ਅਸੀਂ ਬਾਪੂ ਜੀ ਨੂੰ ਵੀ ਸੱਦਿਆ ਵੀ ਇਹਨਾਂ ਦੀ ਵੀ ਹਾਂ ਵੀਡੀਓ ਫੋਟੋ ਲਾਵਾਂਗੇ ਜੀ।
ਹਾਂ, ਬਸ ਨਾਲ ਵੀਡੀਓ ਹੋਵੇ। ਹਾਂਜੀ।
ਤੇ ਕਿਉਂ ਜਿਹੜਾ ਰਾਜੂ ਘੋੜਾ ਸੀਗਾ ਉਹ ਹੋਰ ਕਿਸੇ ਤੇ ਨਹੀਂ, ਬਾਪੂ ਜੀ ਤੇ ਜ਼ਿਆਦਾ ਤੇਜਦਾ ਸੀਗਾ।
ਹਾਂ, ਬਹੁਤ ਹੀ ਜ਼ਿਆਦਾ ਇਹਨੇ ਸਾਂਭਿਆ ਵੀ ਬਹੁਤ ਸੀ, ਜਵਾਕਾਂ ਵਾਂਗੂ ਸਾਂਭਿਆ ਸੀ ਇਹਨੇ ਤੇ ਬਹੁਤ ਕੇਅਰ ਕਰੀ ਸੀ।
ਤੇ ਹਾਂ, ਰਾਜੂ ਘੋੜੇ ਦੇ ਜੀ 65 65 66 66 ਇੰਚ ਦੇ ਘੋੜੇ ਘੋੜੀਆਂ ਬਣੇ ਆ ਜੀ।
ਹਾਂਜੀ, ਬਣੇ ਆ।
ਤੇ
ਬਹੁਤ ਸੁੰਦਰ ਘੋੜਾ ਸੀ ਅੱਜ ਦੇ ਟਾਈਮ 'ਚ ਵੀ ਤੇ ਉਦੋਂ ਵੀ।
ਬਾਹਲਾ ਸਮਾਂ ਨਾ ਲੈਂਦੇ ਹੋਏ ਬਾਈ ਜੀ, ਹੋਰ ਦੱਸੋ ਵੀ ਕੋਈ ਆਪਣੇ ਵੀ ਘੋੜਿਆਂ ਦੇ ਵੀ ਰੋਚਕ ਗੱਲਾਂ ਕੋਈ।
ਘੋੜਿਆਂ ਦੇ ਤਾਂ ਮੈਂ ਰੋਜ਼ ਗੱਲਾਂ ਇਹੀ ਆ, ਮੈਂ ਤਾਂ ਹਰੇਕ ਹੀ ਭਰਾਵਾਂ ਨੂੰ, ਵੀਰਾਂ ਨੂੰ ਬੇਨਤੀ ਕਰਦਾ ਹਰੇਕ ਨੂੰ ਵੀ ਜੇ ਕੋਈ ਲੈਣਾ ਤਾਂ ਗੱਭਣ ਘੋੜੀ ਦੀ ਮੈਂ ਤਾਂ ਰਾਏ ਦਿੰਦਾ ਵੀ ਗੱਭਣ ਹੀ ਲਓ ਤੇ ਚੰਗੀ, ਬਸ ਚੰਗੇ ਬੱਚੇ ਲਓ ਦੇਖ ਕੇ ਤੇ ਚੰਗੇ ਬਰੀਡ ਦੇ ਬੱਚੇ ਲਓ ਤੇ ਚੰਗੇ ਹੀ ਬਸ ਉਹਨਾਂ ਨੂੰ ਤਿਆਰ ਕਰੋ, ਫਿਰ ਆਪੇ ਹੀ ਚੰਗਾ ਤਾਂ ਸਾਰਾ ਕੁਝ ਆਪੇ ਹੀ ਹੋ ਜਾਣਾ।
ਚੰਗੀ ਬਰੀਡ ਦੀ ਲਓ ਯਾਰ।
ਠੀਕ ਹੈ। ਬਾਈ ਕੋਲੇ ਆਏ ਜੀ, ਧੰਨਵਾਦ ਇਹਨਾਂ ਦਾ ਜੀ, ਜਿਨ੍ਹਾਂ ਨੇ ਆਪਦੇ ਵੀ ਟਾਈਮ ਤੋਂ ਟਾਈਮ ਕੱਢ ਕੇ ਬਾਈ ਜੀ ਨੇ ਗਾਂ ਰਿਸ਼ਤੇਦਾਰੀ 'ਚ ਜਾਣਾ ਸੀ, ਇਹਨਾਂ ਨੂੰ ਜਾਂਦੇ ਜਾਂਦੇ ਅਸੀਂ ਰੋਕਿਆ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਬਹੁਤ ਬਹੁਤ ਭਾਈ ਸਾਰੇ ਸਰੋਤਿਆਂ ਦਾ ਤੇ ਬਹੁਤ ਬਹੁਤ ਮੇਰੇ ਭਰਾਵਾਂ ਦਾ ਤੇ ਬਹੁਤ ਬਹੁਤ ਇਹ ਮਾਣੇ ਦਾ, ਬਹੁਤ ਬਹੁਤ ਇਹ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਤੇ ਕਿਸੇ ਦਿਨ ਖੁੱਲਾ ਟਾਈਮ ਕੱਢ ਕੇ ਜੀ ਆਪਾਂ ਜਾਨਵਰ ਦਿਖਾਵਾਂਗੇ ਸਾਰੇ ਜੀ।
ਜ਼ਰੂਰ ਜ਼ਰੂਰ ਬਣਾ।
ਤੇ ਬਾਈ ਜੀ ਵਰਗੇ ਆ ਗਏ ਤੇ ਮੈਂ ਆਖਿਆ ਚੱਲ ਕੋਣੀ ਜਿਹੜੇ 2-4 ਸ਼ਾਟ ਆ ਤੁਸੀਂ ਲੈ ਲਓ।
ਤੇ ਇੱਕ ਸਰੋਤੇ ਨੂੰ ਦੱਸਣਾ ਚਾਹੁੰਦੇ ਆ, ਬਾਈ ਜੀ ਦਾ ਨੰਬਰ ਲਾਵਾਂਗੇ ਆਪਾਂ ਵਿੱਚ ਜੀ।
ਹਾਂਜੀ ਹਾਂਜੀ,
ਘੋੜਿਆਂ ਬਾਰੇ ਕੋਈ ਵੀ ਨੌਲੇਜ ਲੈਣੀ ਹੈ, ਜਾਣਕਾਰੀ ਲੈਣੀ ਤੇ ਹਾਂ, ਕਦੋਂ ਵੀ ਫੋਨ ਕਰ ਸਕਦੇ ਹੋ ਜੀ ਤੁਸੀਂ।
ਜਦੋਂ ਮਰਜ਼ੀ ਫੋਨ ਕਰਨ। ਘੋੜਿਆਂ ਬਾਰੇ ਕੋਈ ਵੀ ਬੰਦੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਹਾਂ, ਦਿਨ ਨੂੰ ਰਾਤ ਨੂੰ ਫੋਨ ਮੇਰਾ ਖੁੱਲ੍ਹਾ ਹੁੰਦਾ। ਜਦੋਂ ਵੀ ਕਿਸੇ ਨੂੰ ਕੋਈ ਲੋੜ ਆ, ਜਦੋਂ ਮਰਜ਼ੀ ਮੈਨੂੰ ਫੋਨ ਕਰਕੇ ਕੋਈ ਦਵਾਈ ਦਾ, ਵਪਾਰ ਦਾ, ਦਵਾਈ ਦਾ, ਬੂਟੀ ਦਾ, ਜੋ ਵੀ ਪੁੱਛਣਾ, ਜਾਣਕਾਰੀ ਲੈਣੀ ਆ, ਜਦੋਂ ਮਰਜ਼ੀ ਪੁੱਛ ਸਕਦੇ ਆ।
ਹਾਂ, ਵਪਾਰ ਤੌਰ ਤੇ ਨਹੀਂ ਵੀ, ਵਪਾਰ ਤੌਰ ਤੇ ਨਹੀਂ ਵੀ, ਜਾਣਕਾਰੀ ਤੌਰ ਤੇ ਵੀ। ਹਾਂਜੀ,
ਹਰੇਕ ਮੈਂ ਭਰਾ ਨੂੰ ਛੋਟੇ ਤੋਂ ਲਾ ਕੇ ਵੱਡੇ ਤਾਈਂ ਹਰੇਕ ਨੂੰ ਦੱਸੂਗਾ ਜੋ ਮੇਰੇ ਮਨ 'ਚ ਆ, ਜੋ ਮੈਨੂੰ ਪਤਾ, ਮੈਂ ਸਾਰੀ ਗੱਲ ਉਹਨਾਂ ਨਾਲ ਸ਼ੇਅਰ ਕਰੂੰਗਾ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਆ, ਬਹੁਤ ਬਹੁਤ ਧੰਨਵਾਦ।